ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਕੀ ਸ਼ੇਅਰ ਕਰਨ ਲੱਗੇ ਹਾਂ, ਇਹ ਤਾਂ ਤੁਸੀਂ ਥੰਬਨੇਲ ਤੋਂ ਦੇਖ ਹੀ ਲਿਆ ਹੋਵੇਗਾ। ਸੋ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਇਹ ਇੱਕ ਸੱਚੀ ਘਟਨਾ ਆ, ਇੱਕ ਭੈਣ ਦੇ ਨਾਲ ਇਹ ਬੀਤੀ ਆ ਤੇ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਤੇ ਇਹ ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦੀ ਆ। ਉਹ ਇਹ ਆ ਵੀ ਇਹ ਵੀਡੀਓ ਸ਼ੇਅਰ ਕਰਨ ਦਾ ਮੇਰਾ ਸਿਰਫ ਇੱਕੋ ਹੀ ਮਕਸਦ ਹੁੰਦਾ ਕਿ ਬਹੁਤ ਸਾਰੇ ਵਿਊਅਰਸ ਨੂੰ ਲਾ ਲਓ ਵੀ ਇਹ ਇਦਾਂ ਦੀਆਂ ਚੀਜ਼ਾਂ ਉੱਪਰ ਵਿਸ਼ਵਾਸ ਨਹੀਂ ਹੁੰਦਾ ਵੀ ਕੀ ਇਦਾਂ ਵੀ ਹੋ ਸਕਦਾ, ਇਦਾਂ ਕਰਨ ਨਾਲ ਅਸੀਂ ਸੁਖੀ ਹੋ ਸਕਦੇ ਹਾਂ। ਸੋ ਇਹ ਵੀਡੀਓਜ਼ ਮੈਂ ਤਾਂ ਹੀ ਸ਼ੇਅਰ ਕਰਦੀ ਹਾਂ ਵੀ ਇਹ ਹੱਡ ਬੀਤੀਆਂ ਨੇ, ਇਹ ਕੋਈ ਸੁਣੀਆਂ ਸੁਣਾਈਆਂ ਕਹਾਣੀਆਂ ਨਹੀਂ ਹੈਗੀਆਂ, ਇਹ ਬੀਤੀਆਂ ਹੋਈਆਂ ਨੇ। ਅਸਲ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਇਸ ਤਰੀਕੇ ਦੇ ਨਾਲ ਇਦਾਂ ਕਰਨ ਦੇ ਨਾਲ ਬਦਲੀ ਆ। ਸੋ ਮੈਨੂੰ ਹੁੰਦਾ ਵੀ ਵੱਧ ਤੋਂ ਵੱਧ ਲੋਕ ਮੋਟੀਵੇਟ ਹੋਣ, ਸਿੱਖ ਧਰਮ ਦੇ ਨਾਲ ਜੁੜਨ ਤੇ ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਣ, ਉਹਨਾਂ ਦੇ ਵੀ ਦੁੱਖਾਂ ਦਾ ਨਾਸ਼ ਹੋ ਕੇ ਉਹ ਵੀ ਇੱਕ ਸੁਖੀ ਜ਼ਿੰਦਗੀ ਬਤੀਤ ਕਰਨ। ਹੁਣ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ, ਆਪਾਂ ਉਸ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਸ ਤਰੀਕੇ ਨਾਲ ਪਾਠ ਕਰਨ ਦੇ ਨਾਲ ਸੰਗਤਾਂ ਬਹੁਤ ਜ਼ਿਆਦਾ ਗੁਰਬਾਣੀ ਦੇ ਨਾਲ ਜੁੜ ਰਹੀਆਂ ਨੇ। ਬੇਸ਼ੱਕ ਉਹ ਕਿਸੇ ਲਾਲਚ ਨੂੰ ਹੀ ਜੁੜ ਰਹੀਆਂ ਨੇ, ਪਰ ਜੁੜ ਤਾਂ ਰਹੀਆਂ ਨੇ, ਉਹਨਾਂ ਦਾ ਵਿਸ਼ਵਾਸ ਵੱਧਦਾ ਜਾ ਰਿਹਾ ਆ। ਇਹ ਹੱਡ ਬੀਤੀਆਂ ਸੁਣਾਉਣ ਦਾ ਇਹੀ ਮਤਲਬ ਆ ਕਿ ਵੱਧ ਤੋਂ ਵੱਧ ਗੁਰੂ ਦੇ ਨਾਲ ਜੁੜੋ। ਗੁਰੂ ਜੀ ਤੁਹਾਡੇ ਦੁੱਖ ਤੋੜਨ ਦੀ ਸਮਰੱਥਾ ਰੱਖਦੇ ਨੇ, ਉਹੀ ਤੁਹਾਨੂੰ ਸੁਖੀ ਜੀਵਨ ਦੇ ਸਕਦੇ ਨੇ। ਚਾਹੇ ਤੁਸੀਂ ਕਿੰਨੇ ਵੀ ਦੁਖੀ ਹੋ ਆਪਣੀ ਲਾਈਫ ਦੇ ਵਿੱਚ, ਤਾਂ ਤੁਹਾਡੇ ਵੀ ਚੰਗੇ ਦਿਨ ਆ ਸਕਦੇ ਨੇ। ਉਹ ਭਾਵੇਂ ਤੁਹਾਨੂੰ ਪੈਸੇ ਬੰਨੀਓਂ ਗਰੀਬੀ ਹੋਵੇ, ਚਾਹੇ ਤੁਹਾਨੂੰ ਸਰੀਰਕ ਕਸ਼ਟ ਹੋਵੇ ਜਾਂ ਤੁਹਾਡੇ ਬੱਚਿਆਂ ਦਾ ਵਿਆਹ, ਮਤਲਬ ਕਹਿਣ ਦਾ ਵੀ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਆ, ਤੁਸੀਂ ਸੁਖੀ ਹੋ ਸਕਦੇ ਹੋ ਗੁਰੂ ਦੇ ਨਾਲ ਜੁੜ ਕੇ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ। ਸੋ ਇਸ ਪਾਸੇ ਧਿਆਨ ਲਾਉਣ ਦੀ ਜ਼ਰੂਰਤ ਆ। ਬਹੁਤ ਜ਼ਿਆਦਾ ਸੰਗਤਾਂ ਇਸ ਪਾਸੇ ਜੁੜ ਰਹੀਆਂ ਨੇ, ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ, ਜ਼ਿੰਦਗੀ 'ਚ ਸੁਖੀ ਹੋਏ ਨੇ ਤੇ ਤੁਸੀਂ ਵੀ ਹੋ ਸਕਦੇ ਹੋ। ਸੋ ਹੁਣ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਆਪਣੀ ਅੱਜ ਦੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਕਿਵੇਂ ਉਹਨਾਂ ਦੀ ਜ਼ਿੰਦਗੀ ਬਦਲੀ। ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਆ ਕਰੋ। ਉਹ ਭੈਣ ਦੱਸਦੀ ਆ ਵੀ ਸਾਡੇ ਰਿਸ਼ਤੇਦਾਰੀ ਵਿੱਚ ਸੀਗੇ, ਇੱਕ ਭੈਣ ਸੀ, ਉਹਦੀ ਉਮਰ ਤਕਰੀਬਨ 50 ਕੁ ਸਾਲ ਦੀ ਸੀ ਤੇ ਉਹਨਾਂ ਦੇ ਇੱਕ ਬੇਟਾ ਸੀ ਜਿਹਦੀ ਉਮਰ ਤਕਰੀਬਨ 25 ਕੁ ਸਾਲ ਸੀ। ਤੇ ਉਹ ਮਾਤਾ ਦੇ ਜਿਹੜੇ ਹਸਬੈਂਡ ਸੀ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸੀ ਤੇ ਜਿਹੜੀ ਉਹ ਮਾਤਾ ਸੀ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ, ਨਾਲ ਉਹਨਾਂ ਦੇ ਬੇਟੇ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ। ਪਰ ਉਹ ਮਾਤਾ ਦਾ ਜਿਹੜਾ ਘਰ ਵਾਲਾ ਸੀ ਉਹਨੇ ਅੰਮ੍ਰਿਤ ਨਹੀਂ ਛਕਿਆ ਸੀਗਾ, ਉਹ ਸ਼ਰਾਬ ਬਹੁਤ ਪੀਂਦਾ ਸੀ। ਤਾਂ ਜਿਸ ਕਰਕੇ ਉਹਦੀ ਸ਼ਰਾਬ ਪੀਣ ਦੇ ਨਾਲ 3 ਕੁ ਸਾਲ ਪਹਿਲਾਂ ਡੈਥ ਹੋ ਗਈ। ਉਸ ਤੋਂ ਬਾਅਦ ਉਹ ਮਾਤਾ ਨੂੰ ਹੁੰਦਾ ਵੀ ਮੇਰਾ ਵੀ ਅੰਮ੍ਰਿਤ ਛਕਿਆ ਹੋਇਆ, ਮੇਰੇ ਬੇਟੇ ਦਾ ਵੀ ਅੰਮ੍ਰਿਤ ਛਕਿਆ ਹੋਇਆ, ਤਾਂ ਹੁਣ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਕੋਈ ਗੁਰਸਿੱਖ ਪਰਿਵਾਰ ਮਿਲ ਜਵੇ, ਗੁਰਸਿੱਖ ਕੁੜੀ ਮਿਲ ਜਵੇ ਜਿਹਦੇ ਨਾਲ ਮੇਰੇ ਪੁੱਤਰ ਦਾ ਰਿਸ਼ਤਾ ਜੁੜ ਜਵੇ। ਤੇ ਫੇਰ ਜਦੋਂ ਕਹਿੰਦੇ ਉਹਨਾਂ ਦੇ ਘਰੇ ਕੋਈ ਰਿਸ਼ਤਾ ਆਉਂਦਾ ਤਾਂ ਉਹਨਾਂ ਦਾ ਬੈਕਗਰਾਉਂਡ ਦੇਖਿਆ ਜਾਂਦਾ। ਜਿਵੇਂ ਲੜਕੇ ਦੇ ਪਹਿਲਾਂ ਫਾਦਰ ਸਾਹਿਬ ਬਹੁਤ ਸ਼ਰਾਬ ਪੀਂਦੇ ਸੀ, ਉਸ ਤੋਂ ਬਿਨਾਂ ਉਹਦੇ ਇੱਕ ਚਾਚੇ ਦਾ ਲੜਕਾ ਸੀ ਜਿਹੜਾ ਮੈਂਟਲੀ ਡਿਸਟਰਬ ਸੀ, ਸਹੀ ਨਹੀਂ ਸੀ।
ਉਸ ਤੋਂ ਬਿਨਾਂ ਉਸ ਦੀ ਦਾਦੀ ਜੀ ਵੀ ਡਿਪਰੈਸ਼ਨ ਦਾ ਸ਼ਿਕਾਰ ਰਹੀ ਸੀ। ਸੋ ਇਹ ਚੀਜ਼ਾਂ ਕੁੱਲ ਮਿਲਾ ਕੇ ਉਹਦੇ ਰਿਸ਼ਤੇ ਦੇ ਵਿੱਚ ਅੜਚਣ ਬਣਦੀਆਂ ਸੀ, ਲੋਕ ਭਾਨੀ ਮਾਰ ਦਿੰਦੇ ਸੀ। ਇਸ ਤਰ੍ਹਾਂ ਬਹੁਤ ਟਾਈਮ ਚੱਲਿਆ, ਰਿਸ਼ਤੇ ਆਉਂਦੇ ਸੀ ਪਰ ਕਿਤੇ ਵੀ ਰਿਸ਼ਤਾ ਸਿਰੇ ਨਹੀਂ ਚੜ੍ਹਦਾ ਸੀ। ਤਾਂ ਉਹ ਮਾਤਾ ਜੀ ਬਹੁਤ ਦੁਖੀ ਹੋਏ। ਤਾਂ ਫਿਰ ਉਹਨੇ ਆਪਣੀ ਗੱਲ ਕਿਸੇ ਦੇ ਨਾਲ ਸ਼ੇਅਰ ਕੀਤੀ ਵੀ ਇਸ ਤਰ੍ਹਾਂ ਮੇਰੇ ਬੇਟੇ ਦਾ ਰਿਸ਼ਤਾ ਨਹੀਂ ਹੋ ਰਿਹਾ, ਵੀ ਮੈਂ ਬਹੁਤ ਦੁਖੀ ਹਾਂ, ਮੇਰੇ ਬੇਟੇ ਦੀ ਉਮਰ ਲੰਘਦੀ ਜਾਂਦੀ ਆ। ਤਾਂ ਉਸ ਨੂੰ ਕਿਸੇ ਨੇ ਦੱਸਿਆ ਕਿ ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਤੁਸੀਂ ਉੱਥੇ ਚੁਪਹਿਰਾ ਸਾਹਿਬ ਕੱਟ ਕੇ ਆਵੋ, ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ। ਕਿਉਂਕਿ ਉਹ ਮਾਤਾ ਨੇ ਅੰਮ੍ਰਿਤ ਵੀ ਛਕਿਆ ਹੋਇਆ ਸੀ, ਗੁਰਬਾਣੀ ਦੇ ਨਾਲ ਪਹਿਲਾਂ ਤੋਂ ਹੀ ਜੁੜੀ ਹੋਈ ਸੀ। ਉਸ ਮਾਤਾ ਦਾ ਵਿਸ਼ਵਾਸ ਵਾਹਿਗੁਰੂ ਤੇ ਬਣਿਆ ਹੋਇਆ ਸੀ ਤੇ ਨਾਲ ਹੀ ਉਹਨਾਂ ਦੇ ਬੇਟੇ ਦਾ ਵੀ ਵਿਸ਼ਵਾਸ ਸੀ। ਜਦੋਂ ਉਹਨਾਂ ਨੂੰ ਇਸ ਬਾਰੇ ਪਤਾ ਲੱਗਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਤਾਂ ਉਹਨਾਂ ਨੇ 9 ਚੁਪਹਿਰਾ ਸਾਹਿਬ ਦੀ ਸੁੱਖਣਾ ਸੁੱਖ ਲਈ। ਕਿ ਜਿਵੇਂ ਹੀ ਉਹ ਭੈਣ ਨੇ ਦੱਸਿਆ ਕਿ ਉਹਨਾਂ ਨੇ 9 ਚੁਪਹਿਰਾ ਸਾਹਿਬ ਦੀ ਸੇਵਾ ਕੱਟੀ, ਤਾਂ ਉਹ ਜਿਵੇਂ ਦਾ ਰਿਸ਼ਤਾ ਚਾਹੁੰਦੇ ਸੀ, ਜਿੱਦਾਂ ਦੀ ਕੁੜੀ ਚਾਹੁੰਦੇ ਸੀ, ਜਿੱਦਾਂ ਦੇ ਉਹ ਮਾਂ ਪੁੱਤ ਸੀ ਦੋਨੋਂ ਜਾਣੇ, ਉੱਦਾਂ ਦੇ ਪਰਿਵਾਰ ਦੀ ਉਹ ਕਾਮਨਾ ਕਰਦੇ ਸੀ ਕਿ ਸਾਨੂੰ ਇਸ ਤਰ੍ਹਾਂ ਦਾ ਰਿਸ਼ਤਾ ਮਿਲੇ, ਤਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਉੱਦਾਂ ਦੇ ਪਰਿਵਾਰ ਦਾ ਹੀ ਰਿਸ਼ਤਾ ਆਇਆ। ਫਿਰ ਉਹਨਾਂ ਨੂੰ ਇਹ ਟੈਨਸ਼ਨ ਹੁੰਦੀ ਆ ਉਸ ਤੋਂ ਬਾਅਦ ਕਿ ਹੁਣ ਵੀ ਕੋਈ ਭਾਨੀ ਮਾਰ ਕੇ ਸਾਡਾ ਰਿਸ਼ਤਾ ਖਰਾਬ ਨਾ ਕਰ ਦੇਵੇ, ਤਾਂ ਕਿ ਅਸੀਂ ਛੇਤੀ ਛੇਤੀ ਵਿਆਹ ਕਰ ਲਈਏ, ਕਿਉਂਕਿ ਜੋ ਕੁਝ ਪਿੱਛੇ ਹੋਇਆ ਸੀ ਉਹ ਹਿਸਾਬ ਦੇ ਨਾਲ ਉਹਨਾਂ ਨੂੰ ਬਹੁਤ ਟੈਨਸ਼ਨ ਸੀ। ਇਸ ਕਰਕੇ ਜ਼ਿਆਦਾ ਸਮਾਂ ਨਹੀਂ ਪਾਉਣਾ, ਰਿਸ਼ਤਾ ਹੋ ਗਿਆ ਤਾਂ ਨਾਲ ਦੀ ਨਾਲ ਵਿਆਹ ਵੀ ਕਰ ਦੇਣਾ। ਅੱਗੇ ਜਦੋਂ ਵੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਵਾਂ ਕਾਰਜ ਸ਼ੁਰੂ ਕਰਦੇ ਸੀ ਤਾਂ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਸੀ। ਹੁਣ ਰਿਸ਼ਤਾ ਤਾਂ ਹੋ ਗਿਆ ਸੀ, ਪਰ ਜਦੋਂ ਵਿਆਹ ਰੱਖਿਆ ਗਿਆ ਫਿਰ ਬਹੁਤ ਸਾਰੀਆਂ ਪ੍ਰੋਬਲਮਸ ਉਹਨਾਂ ਨੂੰ ਫੇਸ ਕਰਨੀਆਂ ਪਈਆਂ। ਇਸ ਤਰ੍ਹਾਂ ਫਿਰ ਉਹ ਮਾਤਾ ਨੇ ਫਿਰ ਤੋਂ ਬਾਬਾ ਦੀਪ ਸਿੰਘ ਜੀ ਅੱਗੇ ਆਪਣੀ ਅਰਦਾਸ ਬੇਨਤੀ ਕੀਤੀ ਕਿ ਬਾਬਾ ਜੀ, ਤੁਸੀਂ ਮੇਰੀ ਪਹਿਲਾਂ ਵੀ ਅਰਦਾਸ ਬੇਨਤੀ ਸੁਣੀ ਆ, ਮੇਰੇ ਬੇਟੇ ਨੂੰ ਬਹੁਤ ਵਧੀਆ ਘਰ ਪਰਿਵਾਰ ਮਿਲਿਆ, ਜਿਸ ਤਰ੍ਹਾਂ ਦਾ ਅਸੀਂ ਰਿਸ਼ਤਾ ਚਾਹੁੰਦੇ ਸੀ ਉੱਦਾਂ ਦਾ ਹੀ ਮਿਲਿਆ, ਤੇ ਬਾਬਾ ਜੀ ਹੁਣ ਤੁਸੀਂ ਕਿਰਪਾ ਕਰੋ ਕਿ ਮੇਰੇ ਬੇਟੇ ਦਾ ਵਿਆਹ ਜਲਦੀ ਜਲਦੀ ਹੋ ਜਾਵੇ, ਵੀ ਕੋਈ ਵੀ ਪ੍ਰੋਬਲਮ ਵਿੱਚ ਨਾ ਆਵੇ, ਮੈਂ 9 ਚੁਪਹਿਰਾ ਸਾਹਿਬ ਫੇਰ ਕੱਟਾਂਗੀ। ਫੇਰ ਖਾਲਸਾ ਜੀ ਉਹਨਾਂ ਨੇ ਇਸੇ ਤਰੀਕੇ ਦੇ ਨਾਲ 9 ਚੁਪਹਿਰਾ ਸਾਹਿਬ ਕੱਟੇ ਤੇ ਫੇਰ 9 ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਉਹਨਾਂ ਦੇ ਬੇਟੇ ਦਾ ਵਿਆਹ ਹੋ ਗਿਆ। ਵਿਆਹ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਈ, ਜਿਵੇਂ ਪਹਿਲਾਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਗਈਆਂ ਸੀ। ਬਹੁਤ ਵਧੀਆ ਤਰੀਕੇ ਦੇ ਨਾਲ ਕਾਰਜ ਆ ਜਿਹੜਾ ਉਹ ਸਿੱਧ ਹੋਇਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦੀਆਂ ਅਰਦਾਸਾਂ ਇੰਨੀਆਂ ਨੇੜੇ ਹੋ ਕੇ ਸੁਣੀਆਂ। ਉਹਨਾਂ ਨੇ ਦੋ ਵਾਰੀ 9-9 ਚੁਪਹਿਰਾ ਸਾਹਿਬ ਕੱਟੇ ਤੇ ਉਹਨਾਂ ਦੇ ਦੁੱਖ ਦੂਰ ਹੋ ਗਏ। ਉਹ ਜਿੱਦਾਂ ਦਾ ਕੁਝ ਚਾਹੁੰਦੇ ਸੀ, ਪ੍ਰਮਾਤਮਾ ਨੇ ਉਹਨਾਂ ਦੇ ਉੱਤੇ ਮਿਹਰ ਕੀਤੀ, ਉਹਨਾਂ ਨੂੰ ਉੱਦਾਂ ਦਾ ਹੀ ਰਿਸ਼ਤਾ ਮਿਲਿਆ, ਉੱਦਾਂ ਦਾ ਹੀ ਉਹਨਾਂ ਦਾ ਕਾਰਜ ਸਿੱਧ ਹੋਇਆ।
ਜਿਵੇਂ ਬਾਬਾ ਜੀ ਨੇ ਉਹਨਾਂ ਦੀ ਮਦਦ ਕੀਤੀ ਆ, ਵਾਹਿਗੁਰੂ ਪ੍ਰਮਾਤਮਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੇ ਤੇ ਵੀ ਇਦਾਂ ਹੀ ਮਿਹਰ ਭਰਿਆ ਹੱਥ ਰੱਖਣਗੇ। ਤੁਹਾਨੂੰ ਵਿਸ਼ਵਾਸ ਰੱਖਣ ਦੀ ਲੋੜ ਆ, ਪਰ ਸਾਡੇ ਕਲਯੁਗੀ ਜੀਵਾਂ ਦੇ ਵਿੱਚ ਸਬਰ ਸੰਤੋਖ ਨਹੀਂ ਹੁੰਦਾ। ਸਾਡੇ 'ਚ ਸ਼ਰਧਾ ਭਾਵਨਾ ਦੀ ਕਮੀ ਆ, ਜਾਂ ਕਹਿ ਦੋ ਵੀ ਅਸੀਂ ਕਿਤੇ ਨਾ ਕਿਤੇ ਗਲਤੀਆਂ ਜ਼ਰੂਰ ਕਰਦੇ ਹਾਂ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ, ਸਮਝੀ ਹੋਣੀ ਆ, ਵਿਚਾਰੀ ਹੋਣੀ ਆ ਤੇ ਇਹਦੇ ਤੇ ਅਮਲ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਤੁਹਾਡੇ ਨਾਲ ਕਿਸੇ ਨਵੀਂ ਵੀਡੀਓ ਦੇ ਵਿੱਚ। ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਸਤਿ ਸ਼੍ਰੀ ਅਕਾਲ।